ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਅੱਜ ਅਸੀਂ ਬਣਾਉਣ ਲੱਗੇ ਤੋਰੀਆਂ ਦੀ ਸਬਜ਼ੀ। ਰਾਤੀ ਮੈਂ ਆਉਣ ਡਿਆ ਕੰਮ ਤੋਂ ਤੇ ਮੈਂ ਫਿਰ ਤੋਰੀਆਂ ਲੈ ਆਇਆ। ਮੈਂ ਕਿਹਾ ਚੱਲ ਤੋਰੀਆਂ ਬਣਾ ਕੇ ਬੰਨੇ, ਯਾਰ ਕੀ ਖਾਧੀਆਂ ਨਹੀਂ ਆ। ਮੰਮੀ, ਠੀਕ ਕੀਤਾ ਨਾ ਤੋਰੀਆਂ ਲਿਆ ਕੇ?
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਕਾਲੀਆਂ ਤੋਰੀਆਂ ਦੀ ਸਬਜ਼ੀ। ਤੇ ਸਬਜ਼ੀ ਬਣਾਵਾਂਗੇ ਆਪਾਂ ਰਸਮਿਸੀ ਜੀ, ਤੇ ਬਹੁਤਾ ਰਸਾ ਨਹੀਂ ਪਾਉਣਾ, ਰਸਮਿਸੀ ਜੀ ਬਣਾਉਣੀ ਆ। ਤੇ ਕਾਲੀਆਂ ਤੋਰੀਆਂ ਦੀ ਸਬਜ਼ੀ ਜਿਹੜੀ ਬਹੁਤ ਸਵਾਦ ਬਣਦੀ ਆ। ਤੇ ਇਹਨੂੰ ਰਾਮ ਤੋਰੀ ਵੀ ਕਹਿ ਦਿੰਦੇ ਕਈ, ਘੀਆ ਤੋਰੀ ਵੀ ਕਹਿ ਦਿੰਦੇ ਆ, ਕਾਲੀਆਂ ਤੋਰੀਆਂ ਵੀ ਕਹਿ ਦਿੰਦੇ ਆ। ਤੇ ਅੱਜ ਆਪਾਂ ਇਹ ਸਬਜ਼ੀ ਬਣਾਵਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਂਦੇ ਆ, ਛਿੱਲ ਕੇ ਧੋ ਕੇ ਤੇ ਫੇਰ ਆਪਾਂ ਕੱਟ ਲਾਂਗੇ। ਪਰ ਹੈਗੀਆਂ ਬਹੁਤ ਸੋਹਣੀਆਂ ਕੂਲੀਆਂ ਤੋਰੀਆਂ।
ਮੈਂ ਵੇਖ ਕੇ ਲਿਆਂਦੀਆਂ ਚੰਗੀ ਤਰ੍ਹਾਂ। ਉਹ ਤਾਂ ਪਾਈ ਜਾਣ ਡਿਆ ਸੀ। ਮੈਂ ਕਿਹਾ ਭਰਾ ਖਲੋ ਜਾ, ਮੈਂ ਆਪ ਪਾਉਣਾ ਵਾ। ਫਿਰ ਮੈਂ ਚੰਗੀ ਤਰ੍ਹਾਂ ਕੱਲੀ ਕੱਲੀ ਤੋਰੀ ਚੁਣ ਚੁਣ ਕੇ ਪਾਈ। ਉਦਾਂ ਸਬਜ਼ੀ ਅੱਜ ਕੱਲ੍ਹ ਸਹੀ ਹੋਣ ਡਈ।
ਹੂੰ। ਪਰ ਇਹ ਵੇਖਣ ਨੂੰ ਮੋਟੀਆਂ ਲੱਗਦੀਆਂ ਨਾ, ਵੈਸੇ ਹੈ ਕੂਲੀਆਂ ਵਾ।
ਕੂਲੀਆਂ
ਤੇ ਸਬਜ਼ੀ ਇਹਦੀ ਬੜੀ ਸਵਾਦ ਲੱਗਦੀ ਮੈਨੂੰ, ਤੇ ਬਹੁਤ ਸਵਾਦ ਲੱਗਦੀ ਸ਼ੁਰੂ ਤੋਂ।
ਹੁਣ ਇਹ ਕੱਟ ਕੇ ਚੀਰ ਕੇ ਫਿਰ ਤੁਹਾਨੂੰ ਵਿਖਾਉਂਦੇ ਆ।
ਮੇਰੇ ਡੈਡੀ ਨਹੀਂ ਖਾਂਦੇ ਹੁੰਦੇ ਕਾਲੀਆਂ ਤੋਰੀਆਂ ਦੀ ਸਬਜ਼ੀ।
ਹੈਂ।
ਪਹਿਲਾਂ ਚੰਗੀ ਤਰ੍ਹਾਂ ਧੋ ਲਾਂਗੇ ਇਹਨੂੰ ਤੇ ਫੇਰ ਆਪਾਂ ਕੱਟਾਂਗੇ। ਹੁਣ ਕੱਟ ਕੇ ਛਿੱਲ ਕੇ ਫਿਰ ਤੁਹਾਨੂੰ ਵਿਖਾਲਦੇ।
ਕੜਾਈ ਰਾਤੀ ਉੱਤੇ ਤੇ ਸਬਜ਼ੀ ਚੀਰੀ ਗਈ ਆ ਤੇ ਮੰਮੀ ਤੁਹਾਨੂੰ ਆਪ ਹੀ ਦੱਸਦੇ ਆ ਕਿ ਸਬਜ਼ੀ ਦੇ ਵਿੱਚ ਕੀ ਕੀ ਪੈਣਾ ਵਾ। ਮੰਮੀ ਜੀ, ਦੱਸੋ ਰੈਸਪੀ ਫਿਰ ਆਪਣੇ ਦਰਸ਼ਕਾਂ ਨੂੰ।
ਤੇ ਇਹਦੇ ਵਿੱਚ ਆਪਾਂ ਜਿਹੜੀਆਂ ਤੋਰੀਆਂ ਨਾ, ਇਹ ਅੱਧਾ ਕਿੱਲੋ ਲਈਆਂ ਵਾ। ਤੇ ਅੱਧਾ ਕਿੱਲੋ ਲਈਆਂ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਧੋ ਕੇ ਤੇ ਫਿਰ ਕੱਟਿਆ ਇਹਨਾਂ ਨੂੰ। ਤੇ ਇਹ ਤੋਰੀਆਂ ਥੋੜੀਆਂ ਮੋਟੀਆਂ ਸੀ ਤੇ ਇਹਨਾਂ ਨੂੰ ਆਪਾਂ ਚਾਰ ਪੀਸ ਕੀਤੇ। ਵੈਸੇ ਹੈ ਬਹੁਤ ਕੂਲੀਆਂ ਕੂਲੀਆਂ ਤੋਰੀਆਂ ਹੈਗੀਆਂ। ਤੇ ਆਹ ਟਮਾਟਰ ਲਏ ਆਪਾਂ, ਦੋ ਟਮਾਟਰ ਸੀ, ਇਹਨਾਂ ਨੂੰ ਆਪਾਂ ਕੱਟ ਲਿਆ। ਤੁਸੀਂ ਚਾਹੋ ਤਾਂ ਗ੍ਰਾਈਂਡ ਕਰਕੇ ਵੀ ਲੈ ਸਕਦੇ ਜੋ। ਆਹ ਹਰੀਆਂ ਮਿਰਚਾਂ ਤੇ ਅਦਰਕ ਜਿਹੜਾ ਇਹਨੂੰ ਵੀ ਗ੍ਰਾਈਂਡ ਕਰ ਲਿਆ ਆਪਾਂ। ਤੇ ਇਹਦੇ ਹਿਸਾਬ ਦੇ ਨਾਲ ਅੱਧਾ ਕਿੱਲੋ ਸਾਡੀਆਂ ਤੋਰੀਆਂ ਵਾ ਤੇ ਇਹ ਪਿਆਜ਼ ਆਪਾਂ ਦੋ ਸੌ ਪੰਜਾਹ ਗ੍ਰਾਮ ਪਿਆਜ਼ ਹੋਣੇ ਆ ਵੇਟ ਦੇ ਵਿੱਚ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਤਲਾ ਪਤਲਾ ਨਾ ਕੱਟ ਲਿਆ ਇਹਨਾਂ ਨੂੰ ਆਪਾਂ। ਤੇ ਹੁਣ ਆਪਾਂ ਕੜਾਹੀ ਰੱਖੀ ਆ ਉੱਪਰ ਤੇ ਗਰਮ ਸੀ ਤੇ ਕੜਾਹੀ ਗਰਮ ਹੀ ਹੱਥ ਲਾਤਾ।
ਹੈਂ।
ਤੇ ਕੜਾਹੀ ਉੱਪਰ ਰੱਖੀ ਆ ਤੇ ਅੱਗ ਆਪਾਂ ਬਾਲਦੇ ਆ, ਔਨ ਕਰਦੇ ਗੈਸ ਤੇ ਫਿਰ ਤੁਹਾਨੂੰ ਵਿਖਾ ਲਈਏ ਕਿ ਸਬਜ਼ੀ ਦੀ ਆਪਾਂ ਤੜਕੇ ਦੀ ਤਿਆਰੀ ਕਰੀਏ। ਤੇ ਵਿੱਚ ਪਾਵਾਂਗੇ ਤੇਲ। ਤੇਲ ਆਪਾਂ ਇੱਕ ਕੜਛੀ ਕੁ ਪਾਵਾਂਗੇ।
ਕਿਉਂਕਿ ਪਿਆਜ਼ ਦੇ ਹਿਸਾਬ ਨਾਲ ਨਾ ਜਿਹੜੇ ਪਿਆਜ਼ ਵੀ ਭੁੱਜ ਜਾਣ। ਰੋਟੀ ਤਾਂ ਹਰ ਕੋਈ ਖਾ ਕੇ ਸੌਂਦਾ, ਚੰਗੀ ਨਹੀਂ ਤਾਂ ਮਾੜੀ, ਮਾੜੀ ਨਹੀਂ ਤੇ ਚੰਗੀ। ਹਰ ਕੋਈ ਆਪਣੇ ਘਰ ਤਗੜਾ ਹੀ ਹੁੰਦਾ ਵਾ ਤੇ ਪ੍ਰਮਾਤਮਾ ਰੋਟੀ ਦੇਈ ਜਾਵੇ, ਇੰਨਾ ਬਹੁਤ ਜ਼ਿਆਦਾ ਹੁੰਦਾ। ਹੁਣ ਆਪਾਂ ਅੱਧਾ ਚਮਚਾ ਨਾ ਜੀਰੇ ਦਾ ਪਾਵਾਂਗੇ। ਸਾਡਾ ਚਮਚਾ ਛੋਟਾ ਨਾ, ਤਾਂ ਕਰਕੇ। ਤੇ ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਿੰਗ ਪਾਵਾਂਗੇ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ ਵਾ।
ਹਿੰਗ ਪਾਵਾਂਗੇ।
ਤੇ ਹੁਣ ਆਪਾਂ ਵਿੱਚ ਜੀਰਾ ਸਾਡਾ ਭੁੱਜ ਗਿਆ ਵਾ, ਹੁਣ ਆਪਾਂ ਜਿਹੜੇ ਪਿਆਜ਼ ਆ ਨਾ ਉਹ ਵਿੱਚ ਪਾ ਦਾਂਗੇ। ਜਦੋਂ ਵੀ ਤੁਸੀਂ ਪਿਆਜ਼ ਪਾਉਣੇ ਆ ਤੇਲ ਦੇ ਵਿੱਚ, ਤੇ ਆਪਣਾ ਮੂੰਹ ਜਿਹੜਾ ਵਾ ਪਿੱਛੇ ਕਰਕੇ, ਕਿਉਂਕਿ ਛਿੱਟੇ ਪੈਣ ਦਾ ਡਰ ਹੁੰਦਾ ਵਾ, ਤੇ ਇਸ ਕਰਕੇ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਨਾ, ਪਿਆਜ਼ ਜਿਹੜੇ ਨਾ ਸਾਡੇ, ਉਹਨਾਂ ਨੂੰ ਆਪਾਂ ਮਤਲਬ ਜ਼ਿਆਦਾ ਅੱਗ ਨਹੀਂ ਕਰਨੀ ਥੱਲੇ ਤੇ ਗੈਸ ਨਹੀਂ ਬਾਲਣੀ, ਥੋੜੇ ਥੋੜੇ ਮੱਠੀ ਮੱਠੀ ਅੱਗ ਤੇ ਨਾ ਭੁੰਨਾਂਗੇ, ਤੇ ਜਿਹੜੇ ਕਿ ਹਲਕੇ ਜਿਹੇ ਬਰਾਊਨ ਹੋ ਜਾਣ, ਬਹੁਤੇ ਨਹੀਂ। ਤੇ ਤੋਰੀਆਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਪਿਆਜ਼ ਜਿਹੜੇ ਜ਼ਿਆਦਾ ਪੈਂਦੇ ਆ ਤੇ ਤੋਰੀਆਂ ਤਾਂ ਹੀ ਸਵਾਦ ਲੱਗਦੀਆਂ। ਤੇ ਆਪਾਂ ਇਹਨਾਂ ਨੂੰ ਜ਼ਿਆਦਾ ਵੀ ਸਾੜਨਾ ਨੀ ਗਾ, ਕਿਉਂਕਿ ਤੋਰੀਆਂ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਨਾ ਇਹ ਬਹੁਤੀਆਂ ਮੁੜ ਕੇ ਚੰਗੀਆਂ ਨਹੀਂ ਲੱਗਦੀਆਂ ਜ਼ਿਆਦਾ ਹੋ ਜਾਣ ਤੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਦਾਂਗੇ, ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾ ਦਾਂਗੇ ਕਿ ਪਿਆਜ਼ ਜਿਹੜੇ ਆ ਉਹ ਸਾਡੇ ਨਰਮ ਹੋ ਜਾਣ। ਸਾਡੇ ਤਰੀਕੇ ਨਾਲ ਤੁਸੀਂ ਸਬਜ਼ੀ ਜਿਹੜੀ ਉਹ ਬਣਾ ਕੇ ਵੇਖਣੀ, ਬਹੁਤ ਵਧੀਆ ਬਣੂਗੀ। ਜਿੰਨਾ ਚਿਰ ਸਾਡਾ ਪਿਆਜ਼ ਭੁੱਜਣ ਡਿਆ ਵਾ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰੋ ਤੇ ਬੈਲ ਆਉਂਦੀ ਘੰਟੀ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਉਹਦੀ ਵੀ ਨੋਟੀਫਿਕੇਸ਼ਨ ਜਿਹੜੀ ਆ ਉਹ ਤੁਹਾਨੂੰ ਪੂਰੀ ਮਿਲੇ। ਸਾਡੇ ਤਰੀਕੇ ਨਾਲ ਸਬਜ਼ੀ ਬਣਾਉਣੀ ਤੇ ਵੀਡੀਓ ਨੂੰ ਪਲੀਜ਼ ਪੂਰੀ ਵੇਖਿਆ ਕਰੋ ਤੇ ਵਿੱਚੋਂ ਕੱਟਿਆ ਨਾ ਕਰੋ। ਤੇ ਹੁਣ ਪਿਆਜ਼ ਭੁੱਜਦਾ ਵਾ ਤੇ ਫਿਰ ਤੁਹਾਨੂੰ ਵਿਖਾਲਦੇ। ਲਓ ਜੀ, ਮਾਫੀ ਚਾਹੁੰਦੇ ਆ ਕਿ ਆਪਾਂ ਸਾਡੇ ਕੋਲ ਰਿਕਾਰਡਿੰਗ ਨਹੀਂ ਹੋਈਗੀ, ਕੈਮਰਾ ਉਹ ਬੰਦ ਹੋ ਗਿਆ ਸੀ ਰਿਕਾਰਡਿੰਗ। ਤੇ ਇਹਦੇ ਵਿੱਚ ਆਪਾਂ ਟਮਾਟਰ ਵੀ ਪਾਤੇ ਆ, ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨਿਆ ਵਾ ਤੇ ਹਰੀ ਮਿਰਚ ਤੇ ਅਦਰਕ ਵੀ ਪਾਤਾ, ਤੇ ਉਹ ਤੁਸੀਂ ਵੇਖ ਤੇ ਲਿਆ ਸੀ, ਪਰ ਸਾਡੇ ਕੋਲ ਰਿਕਾਰਡਿੰਗ ਨਹੀਂ ਹੋਈ। ਤੇ ਹੁਣ ਆਪਾਂ ਮਸਾਲੇ ਪਾਵਾਂਗੇ ਵਿੱਚ, ਤੇ ਮਸਾਲੇ ਪਾਵਾਂਗੇ ਆਪਾਂ ਅੱਧਾ ਕੁ ਚਮਚਾ ਆਪਾਂ ਹਲਦੀ ਦਾ ਪਾਉਣਾ ਵਾ, ਕਿਉਂਕਿ ਆਪਾਂ ਜਿੰਨੀ ਕੁ ਸਾਡੀ ਸਬਜ਼ੀ ਹੈ ਨਾ ਉਹਦੇ ਹਿਸਾਬ ਨਾਲ। ਤੇ ਅੱਧਾ ਚਮਚਾ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਤੇ ਥੋੜੀ ਜਿਹੀ ਆਪਾਂ ਕਸੂਰੀ ਮੇਥੀ ਪਾਵਾਂਗੇ, ਮੈਂ ਜ਼ਰੂਰ ਪਾਉਣੀ ਸਬਜ਼ੀ ਦੇ ਵਿੱਚ। ਤੇ ਬਾਕੀ ਥੋੜਾ ਜਿਹਾ ਮਸਾਲਾ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਜਿੰਨੇ ਚ ਮਸਾਲੇ ਜਿਹੜੇ ਆ ਉਹ ਸਾਡੇ ਭੁੱਜ ਜਾਣ।
ਹੁਣ ਪਾਣੀ ਪਾ ਕੇ, ਥੋੜਾ ਜਿਹਾ ਪਾਣੀ ਪਾਉਣਾ ਵਾ ਤੇ ਹੁਣ ਆਪਾਂ ਮਸਾਲਿਆਂ ਨੂੰ ਭੁੰਨਾਂਗੇ।
ਇਹਨਾਂ ਨੂੰ ਮੰਮੀ ਕਿੰਨੇ ਚਿਰ ਵਾਸਤੇ ਭੁੰਨਣਾ?
ਇੱਕੋ ਮਿੰਟ ਵਾਸਤੇ ਬਸ, ਜਿੰਨਾ ਚਿਰ ਤੇਲ ਨਾ ਛੱਡੇ ਨਾ, ਮਸਾਲਾ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਸਮਝੋ ਕਿ ਸਾਡਾ ਮਸਾਲਾ ਜਿਹੜਾ ਉਹ ਭੁੱਜ ਗਿਆ।
ਠੀਕ ਹੈ।
ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਸਬਜ਼ੀ ਬਣਾਉਂਦੇ ਜੋ ਤੋਰੀਆਂ ਦੀ। ਇਹਨੂੰ ਰਾਮ ਤੋਰੀ ਵੀ ਕਹਿ ਦਿੰਦੇ ਆ, ਇਹਨੂੰ ਘੀਆ ਤੋਰੀ ਵੀ ਕਹਿ ਦਿੰਦੇ ਆ ਤੇ ਇਹਨੂੰ ਕਾਲੀਆਂ ਤੋਰੀਆਂ ਵੀ ਕਹਿ ਦਿੰਦੇ ਆ, ਤੇ ਆਪਾਂ ghiya tori ਕਹਿੰਦੇ ਆ। ਤੇ ਇਸ ਕਰਕੇ ਸਬਜ਼ੀ ਦਾ ਵੇਖਣਾ ਕਿ ਤੁਸੀਂ ਰੰਗ ਕਿਸ ਤਰ੍ਹਾਂ ਦਾ ਵਾ ਤੇ ਢੰਗ ਕਿਸ ਤਰ੍ਹਾਂ ਦਾ, ਤੇ ਸਬਜ਼ੀ ਜੇ ਮਸਾਲਾ ਇੰਨਾ ਵਧੀਆ ਵਾ ਤੇ ਰੋਟੀ ਖਾਣ ਲੱਗਿਆ ਇਹਦਾ ਸਵਾਦ ਕਿੰਨਾ ਹੋਊਗਾ ਸਬਜ਼ੀ ਦਾ। ਮਸਾਲਾ ਜਿਹੜਾ ਵਾ ਹੌਲੀ ਹੌਲੀ ਮੱਠੇ ਮੱਠੇ ਸੇਕ ਤੇ ਭੁੰਨਣਾ ਵਾ। ਹੁਣ ਤੁਸੀਂ ਵੇਖ ਹੀ ਸਕਦੇ ਜੋ ਕਿ ਮਸਾਲੇ ਨੇ ਜਿਹੜਾ ਤੇਲ ਵਾ ਉਹ ਛੱਡ ਦਿੱਤਾ ਵਾ, ਇਹਦਾ ਮਤਲਬ ਕਿ ਮਸਾਲਾ ਜਿਹੜਾ ਉਹ ਸਾਡਾ ਭੁੱਜ ਗਿਆ। ਤੇ ਹੁਣ ਆਪਾਂ ਜਿਹੜੀਆਂ ਤੋਰੀਆਂ ਵਾ ਜਿਹੜੀਆਂ ਤੋਰੀਆਂ ਵਾ ਉਹ ਵੀ ਪਾ ਦਿੰਦੇ ਆਪਾਂ ਵਿੱਚ। ਕਈ ਤੋਰੀਆਂ ਦੇ ਵਿੱਚ ਆਲੂ ਵੀ ਪਾ ਲੈਂਦੇ ਆ। ਇਹ ਤੋਰੀਆਂ ਜਿਹੜੀਆਂ ਵਾ, ਇਹਦੇ ਵਿੱਚ ਬਹੁਤਾ ਪਾਣੀ ਨਹੀਂ ਪਾਉਣਾ, ਕਿਉਂਕਿ ਇਹ ਤੋਰੀਆਂ ਜਿਹੜੀਆਂ ਵਾ ਇਹ ਪਾਣੀ ਆਪ ਹੀ ਛੱਡ ਦਿੰਦੀਆਂ ਵਾ। ਥੋੜਾ ਜਿਹਾ ਪਾਣੀ ਪਾਵਾਂਗੇ ਬਸ, ਅੱਧੀ ਕੋਲ, ਮਤਲਬ ਕਿ ਕੌਲੀ ਦਾ ਤੀਜਾ ਹਿੱਸਾ ਪਾਣੀ ਪਾਇਆ ਆਪਾਂ। ਇਸ ਤਰ੍ਹਾਂ ਦਾ ਪਾਉਣਾ ਵਾ, ਜ਼ਿਆਦਾ ਨਹੀਂ ਪਾਉਣਾ। ਜਦੋਂ ਜਿਵੇਂ ਜਿਵੇਂ ਰਿੱਝਣਗੀਆਂ ਤੋਰੀਆਂ ਤੇ ਉਹਦੇ ਆਪਣਾ ਪਾਣੀ ਜਿਹੜਾ ਵਾ ਉਹ ਛੱਡ ਦਿੰਦੀਆਂ ਵਾ। ਤੇ ਹੁਣ ਆਪਾਂ ਉੱਤੇ ਦੇ ਦਿੰਦੇ ਹਾਂ ਢੱਕਣ ਤੇ ਫਿਰ ਬਣਦੀ ਸਬਜ਼ੀ ਤੇ ਫਿਰ ਤੁਹਾਨੂੰ ਵਿਖਾਲਦੇ ਹਾਂ।
ਚਲੋ।
ਲਓ ਜੀ, ਸਬਜ਼ੀ ਜਿਹੜੀ ਆਪਾਂ ਹੁਣ ਆਪਾਂ ਤੜਕਾ ਲਾਤਾ ਇਹਨੂੰ ਚੰਗੀ ਤਰ੍ਹਾਂ ਤੇ ਇੰਨਾ ਕੁ ਪਾਣੀ ਪਾਉਣਾ ਜਿੰਨਾ ਕੁ ਤੁਹਾਨੂੰ ਆਪ ਦੱਸਿਆ ਵਾ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਇਹਨੂੰ ਮੱਠੀ ਮੱਠੀ ਅੱਗ ਤੇ ਬਣਨ ਦਿੰਨੇ ਆ ਤੇ ਫਿਰ ਬਣਦੀ ਆ ਤੇ ਫਿਰ ਤੁਹਾਨੂੰ ਅੱਧ ਚ ਵਿਖਾ ਲਾਂਗੇ ਤੇ ਫਿਰ ਤੁਹਾਨੂੰ ਵਿਖਾਲਾਂਗੇ।
ਮੰਮੀ, ਜਿਹੜਾ ਕੱਲ ਬਾਲਣ ਤੋੜਿਆ, ਇਹ ਚੱਲੀਏ ਵੇਖ ਕੇ ਆਈਏ।
ਆਹੋ, ਵੇਖਿਆ ਤੇ ਨਾਲੇ ਉਹ ਕਤੂਰੇ ਆ ਨਾ ਵਿਚਾਰੇ ਨਿੱਕੇ ਨਿੱਕੇ, ਉਹਨਾਂ ਕਰਕੇ ਵਿਚਾਰਿਆਂ ਕਰਕੇ ਸਾਰਾ ਲੱਕੜਾਂ ਬੱਕਰੀਆਂ ਵਾਲਾ ਆ ਤੇ ਉਹ
ਕੱਲ ਉਹਦੇ ਨਾਲ ਪਤਾ ਕੀ ਹੈ, ਕਤੂਰੇ ਸੀ ਨਿੱਕੇ ਨਿੱਕੇ ਤੇ ਉਹ ਬੱਕਰੀ ਵਾਲਿਆਂ ਨੇ ਲੱਕੜਾਂ ਤੋੜ ਕੇ ਸੁੱਟਤੀਆਂ ਸੀ ਨਾ ਸਾਈਡਾਂ ਤੇ, ਤੇ ਉਹ ਫਿਰ ਕਤੂਰੇ ਸੀ ਤੇ ਕਤੂਰਿਆਂ ਕਰਕੇ ਸਾਰੀਆਂ ਉੱਥੋਂ ਸਾਫ਼ ਕੀਤਾ ਤੇ ਉੱਥੇ ਕਤੂਰੇ ਰੱਖੇ ਕੱਲ ਨਿੱਕੇ ਨਿੱਕੇ ਬੱਚੇ, ਤੈਨੂੰ ਵਿਖਾਉਂਦੇ ਆ।
ਛੋਟੇ ਛੋਟੇ। ਮੈਂ ਕਿਹਾ ਚੱਲ ਨਾਲੇ ਲੱਕੜਾਂ ਆਪਣੇ ਬਾਲਣ ਦੇ ਕੰਮ ਆ ਜਾਣਗੀਆਂ। ਆਹ ਜਿਹੜੀਆਂ ਕੱਲ ਲੱਕੜਾਂ ਤੋੜੀਆਂ, ਤੋੜੀਆਂ ਨੀ, ਬੱਕਰੀਆਂ ਨੇ ਤੋੜ ਕੇ ਸੁੱਟ ਗਿਆ ਸੀ ਤੇ ਮੁੜ ਕੇ ਕਤੂਰਿਆਂ ਕਰਕੇ ਸਾਨੂੰ ਸਾਰਾ ਸਾਫ਼ ਕਰਨਾ ਪਿਆ ਪਲਾਟ। ਆਹ ਨਿੱਕੇ ਨਿੱਕੇ, ਇਹ ਤਾਂ ਸਾਰਾ ਸਾਫ਼ ਕਰਤਾ। ਹਾਂ, ਬਾਲਣ ਨਾਲੇ ਆਪਣੇ ਕੰਮ ਆਜੂ ਬਾਲਣ ਦੇ। ਵੀਡੀਓ ਪਾਇਆ ਕਰਾਂਗੇ ਚੁੱਲ੍ਹੇ ਤੇ। ਹੁਣ ਚੈੱਕ ਕਰਦੇ ਆ, ਪੰਦਰਾਂ ਮਿੰਟ ਹੋ ਗਏ ਆ, ਸਬਜ਼ੀ ਬਣ ਗਈ ਹੋਣੀ ਆ। ਮੰਮੀ ਲਾਓ ਢੱਕਣ, ਵੇਖੋ ਹੁਣ।
ਲਓ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਵਧੀਆ ਸਬਜ਼ੀ ਬਣੀ ਆ, ਵੇਖੋ।
ਨਾ ਬਹੁਤੀ ਰਸ ਮਿੱਸੀ ਆ ਤੇ ਨਾ ਹੀ ਜ਼ਿਆਦਾ ਹੀ ਸੰਘਣੀ ਆ।
ਪੰਜ ਮਿੰਟ ਵਿੱਚ ਸਬਜ਼ੀ ਬਣ ਜਾਂਦੀ ਆ। ਹੁਣ ਗੈਸ ਨੂੰ ਆਪਾਂ ਕਰ ਦਿੰਦੇ ਆ ਬੰਦ।
ਉਹ ਵੀ ਵਿੱਚ ਮਾੜਾ ਮਾੜਾ ਜਿਹਾ ਤੇ ਰੱਸਾ ਰੱਖਣਾ ਵਾ, ਜੇ ਜ਼ਿਆਦਾ ਤੁਸੀਂ ਸੁਕਾ ਤੀ ਤੇ ਮੁੜ ਕੇ ਠੰਡੀ ਹੋਰ ਕੇ ਹੋਰ ਇਹਨੇ ਘੇਪਾ ਜੀ ਬਣ ਜਾਣੀ।
ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਇਸ ਕਰਕੇ ਸਬਜ਼ੀ ਸਾਡੀ ਵੇਖੋ ਕਿੰਨੀ ਵਧੀਆ ਬਣੀ ਆ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਡੂੰਘੇ 'ਚ।
ਲਓ ਜੀ, ਕਰੋ ਚੈੱਕ, ਬਣੀ ਕਿ ਨਹੀਂ ਗੱਲਬਾਤ ਪੂਰੀ।
ਸਬਜ਼ੀ।
ਮੰਮੀ ਨੇ ਬੱਲੇ ਬੱਲੇ ਕਰਾਤੀ ਸਬਜ਼ੀ ਦੀ। ਵੇਖ ਲਓ, ਇਹਦੀ ਸ਼ਕਲ ਇੰਨੀ ਵਧੀਆ ਤੇ ਅਕਲ ਕਿੰਨੀ ਵਧੀਆ ਹੋ ਗਈ।
ਲਓ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਆ ਤੇ ਘੀਆ ਤੋਰੀ ਦੀ ਸਬਜ਼ੀ, ਜਿਹਨੂੰ ਕਿ ਰਾਮ ਤੋਰੀ ਵੀ ਕਹਿੰਦੇ ਆ, ਤੇ ਸਬਜ਼ੀ ਸਾਡੀ ਬਹੁਤ ਵਧੀਆ ਬਣੀ ਆ। ਤੇ ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਵੇਖਣੀ ਤੇ ਕਮੈਂਟ ਕਰਕੇ ਦੱਸਣਾ ਕਿ ਸਬਜ਼ੀ ਬਣਾਉਣ ਦਾ ਤਰੀਕਾ ਸਾਡਾ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।